ਬਰੈਂਪਟਨ, ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਸਭ ਤੋਂ ਵੱਡੀ ਸਿਟੀ ਹੈ ਇੱਥੋਂ ਦੀ, ਇੱਧਰਲੀ ਕੈਨੇਡਾ ਦੀ। ਔਰ ਇੱਥੇ ਬੜਾ ਕਮਾਲ ਕਮਾਲ ਦੇ ਇਤਿਹਾਸ ਰਚੇ ਨੇ ਪੰਜਾਬੀਆਂ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ। ਤੋ ਸਾਡਾ ਬਰੈਂਪਟਨ ਦੇ ਵਿੱਚ ਵਾਰਡ ਨੰਬਰ 1, 9 ਤੇ 10, ਜਿਹੜਾ ਮੇਫੀਲਡ ਏਅਰਪੋਰਟ ਤੋਂ ਲੈ ਕੇ ਗੋਰ ਮੰਦਰ ਮਾਲਟਨ ਤੱਕ ਜਿਹੜਾ ਆ ਜਾਂਦਾ ਹੈ, ਮੈਂ ਵੀ ਉਸੇ ਵਾਰਡ ਦੇ ਵਿੱਚ ਰਹਿੰਦਾ ਹਾਂ। ਉਸ ਵਾਰਡ ਦੇ ਵਿੱਚ ਜੇਕਰ ਤੁਸੀਂ ਨਜ਼ਰ ਮਾਰੋ ਤਾਂ ਜਿੰਨੇ ਵੀ ਅਫੀਸ਼ੀਅਲ ਇਲੈਕਟਡ ਨੇ, ਸਾਰੇ ਪੰਜਾਬੀ ਨੇ। ਜੇ ਮੈਂਬਰ ਪਾਰਲੀਮੈਂਟ ਗਿਣੀਏ ਤਾਂ ਲਿਬਰਲ ਸਰਕਾਰ ਦੇ ਵੱਲੋਂ ਸਰਦਾਰ ਮਨਿੰਦਰ ਸਿੰਘ ਸਿੱਧੂ ਨੇ। ਜੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਵਿੱਚ MPP ਵੇਖੀਏ ਤਾਂ ਸਰਦਾਰ ਹਰਦੀਪ ਸਿੰਘ ਗਰੇਵਾਲ ਨੇ। ਜੇਕਰ ਓਰੀਜਨਲ ਕਾਉਂਸਲਰ ਦੇਖੀਏ ਤਾਂ ਉਹ ਤੂਰ ਸਾਹਿਬ ਨੇ। ਜੇ ਕਾਉਂਸਲਰ ਤੇ ਸਿਟੀ ਦੇ ਡਿਪਟੀ ਮੇਅਰ ਵੇਖੀਏ ਤਾਂ ਉਹ ਹਰਕੀਰਤ ਸਿੰਘ ਨੇ। ਜੇ ਸਕੂਲ ਟਰਸਟੀ ਬੋਰਡ ਦੇ ਜਿਹੜੇ ਬੋਰਡ ਮੈਂਬਰ ਨੇ, ਉਹ ਸਰਦਾਰ ਸਤਪਾਲ ਸਿੰਘ ਜੌਹਲ ਨੇ। ਔਰ ਸਾਰੇ ਦੇ ਸਾਰੇ ਪੰਜਾਬੀ। ਤੋ ਅਗਲੀ ਗੱਲ ਜਿਹੜੀ ਮੈਂ ਕਰਨੀ ਇਹ ਆ ਕਿ ਸਰਦਾਰ ਸਤਪਾਲ ਸਿੰਘ ਜੌਹਲ ਜਿੱਥੇ ਸਾਡੇ ਪੱਤਰਕਾਰ ਭਾਈਚਾਰੇ ਦੇ ਨਾਲ ਬੜੇ ਲੰਬੇ ਸਮੇਂ ਤੋਂ ਪੜ੍ਹੇ ਲਿਖੇ ਨੇ, ਉਹ ਕਮਾਲ ਦੇ ਵਕਤਾ ਨੇ, ਸੱਚੇ ਸੁੱਚੇ ਪੱਤਰਕਾਰ, ਉੱਥੇ ਉਹ ਪੋਲੀਟੀਕਲ ਨਜ਼ਰ ਜਿਹੜੀ ਆ ਉਹ ਬਹੁਤ ਗਹਿਰੀ ਰੱਖਦੇ ਨੇ। ਇਹਨਾਂ ਮਸਲਿਆਂ ਨੂੰ ਬਹੁਤ ਗੰਭੀਰਤਾ ਦੇ ਨਾਲ ਤੇ ਸੰਜੀਦਗੀ ਦੇ ਨਾਲ ਹਰੇਕ ਨੂੰ ਲੈਂਦੇ ਨੇ। ਉਹਨਾਂ ਦੀ ਪੱਤਰਕਾਰੀ ਬੜੀ ਕਮਾਲ ਦੀ ਹੈ। ਔਰ ਕੁਝ ਸਮੇਂ ਤੋਂ ਉਹ ਵਾਰਡ ਨੰਬਰ 9 ਤੇ 10 ਤੋਂ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਉਹ ਜਿੱਥੇ ਇਲੈਕਟਡ ਅਫੀਸ਼ੀਅਲਸ ਨੇ, ਉੱਥੇ ਉਹ ਪਿਛਲੇ ਸਾਲ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਡਿਪਟੀ ਚੇਅਰਮੈਨ ਚੁਣੇ ਗਏ। ਔਰ ਮੈਨੂੰ ਇੱਕ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਕੱਲ੍ਹ ਉਹ ਦੂਸਰੀ ਵਾਰ ਇਸੇ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਦੂਸਰੀ ਵਾਰ ਡਿਪਟੀ ਚੇਅਰਮੈਨ ਚੁਣੇ ਗਏ ਨੇ। ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤੇ ਨਾਰਥ ਅਮਰੀਕਾ ਦੇ ਵਿੱਚ ਪਹਿਲੀ ਵਾਰ ਹੋਇਆ ਕੋਈ ਐਜੂਕੇਸ਼ਨ ਅਦਾਰਿਆਂ ਦੇ ਵਿੱਚ ਏਡੀ ਵੱਡੀ ਪੋਸਟ ਤੇ ਦੁਬਾਰਾ ਚੁਣਿਆ ਗਿਆ ਇਹ ਬੰਦਾ। ਔਰ ਮੈਂ ਬਹੁਤ ਬਹੁਤ ਸਰਦਾਰ ਸਤਪਾਲ ਸਿੰਘ ਜੌਹਲ ਹੋਰਾਂ ਨੂੰ ਮੁਬਾਰਕਬਾਦ ਦਿੰਦਾ। ਔਰ ਉਹ ਹਰ ਰੋਜ਼ ਸਵੇਰ ਨੂੰ ਤੁਹਾਨੂੰ ਅਪਡੇਟਸ ਭੇਜਦੇ ਨੇ, ਉਹ ਕਿਹੜੇ ਸਕੂਲ ਵਿੱਚ ਗਏ, ਬੱਚਿਆਂ ਦਾ ਜਿਹੜਾ ਸੈੱਲ ਫੋਨ ਦਾ ਮਸਲਾ ਤਕਰੀਬਨ ਤਕਰੀਬਨ ਉਹ ਸਕੂਲਾਂ ਦੇ ਵਿੱਚੋਂ ਸੌਰਟ ਆਊਟ ਕਰਤਾ ਉਹਨਾਂ ਨੇ, ਜਿਹੜੇ ਜਿੱਥੇ ਉਹ ਹੈ ਨੇ, ਕਿ ਬੱਚੇ ਸੈੱਲ ਫੋਨ ਕੋਈ ਜ਼ਰੂਰੀ ਨਹੀਂ, ਬੱਚਿਆਂ ਨੂੰ ਕੈਸ਼ ਲੈ ਕੇ ਜਾਣਾ, ਪੈਸੇ, ਬੱਚਿਆਂ ਨੂੰ ਵੀਜ਼ਾ ਕਾਰਡ ਲੈ ਕੇ ਜਾਣਾ, ਇਹ ਕੋਈ ਜ਼ਰੂਰੀ ਨਹੀਂ, ਕਿਉਂਕਿ ਇਹ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਨੇ, ਇਹੀ ਬੱਚਿਆਂ ਨੂੰ ਕਈ ਵਾਰੀ ਗਲਤ ਰਾਹਾਂ ਤੇ ਤੋਰ ਦਿੰਦੀਆਂ ਨੇ ਔਰ ਇਹਨਾਂ ਤੇ ਬਹੁਤ ਵੱਡੇ ਕੰਮ ਉਹਨਾਂ ਨੇ ਕੀਤੇ ਨੇ। ਸੋ ਸਤਪਾਲ ਸਿੰਘ ਜੌਹਲ ਹੋਰਾਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਉਹਨਾਂ ਦੀ ਤੰਦਰੁਸਤੀ ਲਈ, ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਔਰ ਅੱਗੇ ਫਿਊਚਰ ਦੇ ਲਈ ਅਸੀਂ ਉਹਨਾਂ ਨੂੰ ਬਹੁਤ ਬਹੁਤ ਬੈਸਟ ਵਿਸ਼ਿਜ਼ ਦਿੰਦੇ ਹਾਂ ਕਿ ਇਸੇ ਤਰ੍ਹਾਂ ਜਿਵੇਂ ਕਮਿਊਨਿਟੀ ਦੇ ਵੱਧ ਚੜ੍ਹ ਕੇ ਕੰਮ ਕਰਦੇ ਨੇ, ਇਸੇ ਤਰ੍ਹਾਂ ਉਹ ਕਰਦੇ ਰਹਿਣ ਔਰ ਸਾਡੀਆਂ ਸ਼ੁਭ ਇੱਛਾਵਾਂ ਹਮੇਸ਼ਾ ਉਹਨਾਂ ਦੇ ਨਾਲ ਹੈ। ਕਦੇ ਵੀ ਤੁਹਾਨੂੰ ਬਰੈਂਪਟਨ ਦੇ ਵਿੱਚ ਆਪਣੇ ਬੱਚਿਆਂ ਦੀ ਸਕੂਲਿੰਗ ਦੇ ਲਈ ਜਾਂ ਕਿਸੇ ਸਕੂਲ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਸਰਦਾਰ ਸਤਪਾਲ ਸਿੰਘ ਜੌਹਲ ਹੋਰਾਂ ਨੂੰ ਕਦੇ ਵੀ ਸੰਪਰਕ ਕਰ ਸਕਦੇ ਹੋ। ਮੇਰਾ ਖਿਆਲ ਹੈ ਤੁਹਾਡੇ ਤੋਂ ਫੋਨ ਕਾਲ ਅਵੇ ਹੁੰਦੇ ਨੇ ਔਰ ਤੁਹਾਡੇ ਫੋਨ ਨੂੰ ਸੰਜੀਦਗੀ ਨਾਲ ਲੈਂਦੇ ਨੇ। ਮੈਂ ਨੰਬਰ ਵੀ ਦੇ ਦੇਣਾ ਉਹਨਾਂ ਦਾ, 416 895 3784, 416 894 3784 ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿਓ ਵੀ ਬਹੁਤ ਜਿਹੜੀ ਵਧੀਆ ਗੱਲ ਹੋਈ ਹੈ, ਸਤਪਾਲ ਸਿੰਘ ਜੌਹਲ ਹੋਰੀਂ ਦੁਬਾਰਾ ਜਿਹੜੇ ਨੇ ਉਹ ਡਿਪਟੀ ਚੇਅਰਮੈਨ ਚੁਣੇ ਗਏ ਨੇ। ਸਾਡੇ ਵੱਲੋਂ ਇੱਕ ਵਾਰ ਫਿਰ ਸਾਡੇ ਮੀਡੀਆ ਦੇ ਜਿੰਨਾ ਵੀ ਭਾਈਚਾਰਾ ਹੈ, ਉਹਨਾਂ ਨੂੰ ਤਾਂ ਹੋਰ ਵੀ ਖੁਸ਼ੀ ਹੋਣੀ ਚਾਹੀਦੀ ਹੈ। ਅਸੀਂ ਉਹਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ। ਨੋਟ ਕਰੋ, 416 895 3784, 416 895 3784। ਉਹਨਾਂ ਨੂੰ ਸਲਾਹ ਤੇ ਸੁਝਾਅ ਵੀ ਦਿਆ ਕਰੋ। ਇਹ ਅਮਰਜੀਤ ਜੀ ਨੇ ਗੱਲ ਕਰਨੀ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਵੀ ਸਤਪਾਲ ਜੌਹਲ ਵੀਰ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਦੁਬਾਰਾ ਉਹਨਾਂ ਨੂੰ ਚੁਣਿਆ ਗਿਆ। ਪਰ ਉਹਨਾਂ ਵਰਗਾ ਇਨਸਾਨ ਬਣਨਾ ਬਹੁਤ ਔਖਾ।
ਜੀ।
ਇਸ ਤਰ੍ਹਾਂ ਦੇ ਜ਼ਰੂਰ ਲੀਡਰ ਹੋਣੇ ਚਾਹੀਦੇ ਆ, ਕਿਉਂਕਿ ਉਹ ਹਰ ਕਿਸੇ ਕਿਸਮ ਦਾ ਵੀ ਉਹਨਾਂ ਨਾਲ ਗੱਲ ਕਰ ਲਓ ਤਾਂ ਤੁਹਾਨੂੰ ਬਹੁਤ ਚੰਗੇ ਸੁਝਾਅ ਦਿੰਦੇ। ਅਸੀਂ ਰੇਡੀਓ ਤੇ ਹਮੇਸ਼ਾ ਬੋਲਦੇ ਸੁਣਦੇ ਹਾਂ ਕਈ ਰੇਡੀਓ ਤੇ, ਤੇ ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ। Thank you so much.
ਲਿਆਕਤ ਬਹੁਤ ਹੈ ਉਹਨਾਂ ਦੇ ਵਿੱਚ ਔਰ ਡਾਊਨ ਟੂ ਅਰਥ, ਇੰਨਾ ਪੋਲਾਈਟਲੀ ਬੋਲਦੇ ਨੇ। ਕਈ ਵਾਰੀ ਮੈਨੂੰ ਉਹਨਾਂ ਨਾਲ ਜੈਲਸ ਹੁੰਦੀ ਹੈ ਕਿ ਮੈਂ ਕਿਉਂ ਨਹੀਂ ਏਦਾਂ ਬੋਲਦਾ। ਬੜੀ ਮਿਹਰਬਾਨੀ, ਬਹੁਤ ਧੰਨਵਾਦ। ਤੁਹਾਨੂੰ ਹੋਰ ਦੱਸਾਂ ਕਿ ਸਤਪਾਲ ਜੌਹਲ ਹੋਰਾਂ ਨੇ ਬਹੁਤ ਸਮਾਂ ਪਹਿਲਾਂ ਇੱਕ ਕੈਨੇਡਾ ਦੀ ਇਮੀਗ੍ਰੇਸ਼ਨ ਪਾਲਿਸੀ ਤੇ ਆਰਟੀਕਲ ਲਿਖਿਆ ਸੀ, ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਇਹ। ਤੇ ਉਹ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਹੈ, ਜਿਹੜੀ ਖੇਤੀਬਾੜੀ ਯੂਨੀਵਰਸਿਟੀ ਹੈ ਲੁਧਿਆਣੇ ਦੀ, ਉੱਥੇ ਦੇ ਕੋਈ ਸਟੂਡੈਂਟਸ ਨੇ ਉਹ ਆਰਟੀਕਲ ਪੜ੍ਹੇ ਤੇ ਮੋਸਟ ਆਫ ਜਿਹੜੇ ਲੁਧਿਆਣੇ ਦੀ ਐਗਰੀਕਲਚਰ ਯੂਨੀਵਰਸਿਟੀ ਹੈ, ਖੇਤੀਬਾੜੀ ਯੂਨੀਵਰਸਿਟੀ ਤੋਂ ਪੜ੍ਹੇ ਲਿਖੇ ਜਿਹੜੇ ਸਟੂਡੈਂਟ, ਉੱਥੋਂ ਦੇ ਪ੍ਰੋਫੈਸਰ ਬਹੁਤ ਸਾਰੇ ਡਾਕਟਰੇਟ ਕੀਤੀ ਹੋਈ ਕਈਆਂ ਨੇ, ਉਹ ਜਿਹੜੇ ਇੱਥੇ ਕੈਨੇਡਾ ਵਿੱਚ ਇਮੀਗ੍ਰੇਸ਼ਨ ਲੈ ਕੇ ਆਏ, ਉਹ ਮੰਨਿਆ ਜਾਂਦਾ ਹੈ ਕਿ ਉਹ ਸਤਪਾਲ ਜੌਹਲ ਹੋਰਾਂ ਦੇ ਇੱਕ ਲਿਖੇ ਹੋਏ ਆਰਟੀਕਲ ਤੋਂ ਬਾਅਦ ਵਿੱਚ ਉਹ ਸਾਰਾ ਮਸਲਾ ਹੋਇਆ ਸੀ। ਆਹ ਜਿਹੜਾ LMIA ਦਾ ਮਸਲਾ ਬਹੁਤ ਗੁੰਝਲਦਾਰ ਹੋਇਆ ਰਿਹਾ ਇੰਨਾ ਚਿਰ। ਵਾਹਦ ਇੱਕੋ ਇੱਕ ਪੱਤਰਕਾਰ ਮੈਂ ਵੇਖਿਆ, ਸਤਪਾਲ ਸਿੰਘ ਜੌਹਲ ਹੋਰੀਂ, ਜਿਨ੍ਹਾਂ ਨੇ ਮਸਲਾ ਇੰਨਾ ਜ਼ਿਆਦਾ ਉਠਾ ਲਿਆ, ਇੰਨਾ ਜ਼ਿਆਦਾ ਉਠਾ ਲਿਆ। ਪਹਿਲਾਂ ਪਹਿਲਾਂ ਤਾਂ ਕਿਸੇ ਨੇ ਸੁਣਿਆ ਹੀ ਨਹੀਂ, ਜਿਵੇਂ ਨਗਾਰਖਾਨੇ 'ਚ ਤੂਤੀ ਬੋਲਦੀ ਹੁੰਦੀ ਆ, ਕਿਸੇ ਨੇ ਗੌਲੀ ਨਹੀਂ। ਪਰ ਜਦੋਂ ਪਾਣੀ ਸਿਰ ਤੋਂ ਲੰਘਣ ਲੱਗਾ, ਹੁਣ ਟਰੂਡੋ ਸਾਹਿਬ ਨੇ ਵੀ ਮੰਨ ਲਈਆਂ ਇਹ ਗੱਲਾਂ ਕਿ ਇਹ ਜਿਹੜੇ ਸਤਪਾਲ ਜੌਹਲ ਵਰਗੇ ਇਹ ਪੱਤਰਕਾਰ ਸੁਹਿਰਦ ਲੋਕ ਇੰਨੇ ਸਮੇਂ ਤੋਂ, ਕਹਿਣ ਤੋਂ ਭਾਵ ਗੱਲਾਂ ਕਰਦੇ ਸੀ, ਉਹ ਸਾਰੀਆਂ ਗੱਲਾਂ ਸੱਚ ਸੀ ਔਰ ਹੁਣ ਉਹੀ ਚੀਜ਼ਾਂ ਜਿਹੜੀਆਂ ਸਾਡੇ ਮਤਲਬ ਕਿ ਸਾਹਮਣੇ ਆ ਕੇ ਖੜ੍ਹੀਆਂ ਹੋ ਗਈਆਂ ਤੇ ਫਿਰ ਹੁਣ ਦੇਖੋ ਕਿੰਨਾ ਔਖਾ ਹੋ ਗਿਆ ਉਹਨਾਂ ਚੀਜ਼ਾਂ ਨੂੰ ਹੈਂਡਲ ਕਰਨਾ।
ਤੋ ਇਸ ਲਈ ਸਾਡੇ ਪੱਤਰਕਾਰ ਭਾਈਚਾਰੇ ਦਾ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਸੱਚੀ ਸੁੱਚੀ ਪੱਤਰਕਾਰੀ ਕਰੀਏ, ਸਹੀ ਗੱਲ ਨੂੰ ਸਹੀ ਕਹਿਣ ਦਾ ਸਾਡੇ 'ਚ ਦਮ ਹੋਣਾ ਚਾਹੀਦਾ ਹੈ। ਸੋ ਇੱਕ ਵਾਰ ਫਿਰ ਮੈਂ ਸਤਪਾਲ ਸਿੰਘ ਜੌਹਲ ਹੋਰਾਂ ਨੂੰ ਬਹੁਤ ਬਹੁਤ ਉਹਨਾਂ ਦੀ ਇਸ ਕਾਮਯਾਬੀ ਤੇ ਮੁਬਾਰਕਬਾਦ ਦਿੰਦਾ ਜੀ।